ਖਾਸ ਗੱਲ ਦੀ ਗੱਲ ਕਰ ਰਹੇ ਹੋ, ਹਾਲ ਠੀਕ ਹੈ ਜੀ, ਚੜ੍ਹਦੀ ਕਲਾ। ਤੁਸੀਂ ਕਹਿ ਰਹੇ ਵੀ ਬੜੀ ਖਾਸ ਗੱਲ ਹੈ, ਕਿਹੜੀ ਤੋਪ ਕੱਢਣੀ ਹੈ ਜੀ ਅੱਜ?
ਇਹ ਜਿਹੜੀ ਤੋਪ ਹੈ ਜੀ, ਇਹ ਇਹਨੂੰ ਅੰਗਰੇਜ਼ਾਂ ਨੇ ਦਾ ਨਾਂ ਦਿੱਤਾ ਹੋਇਆ ਹੈ ਦ ਸਿੱਖ ਕਰੂਜ਼ ਮਿਜ਼ਾਈਲ। ਬਈ ਇਹਦਾ ਜਿਹੜਾ ਵਾਰ ਹੈ ਉਹ ਅੱਧਾ ਮੀਲ, ਪੌਣਾ ਮੀਲ, ਇੱਕ ਮੀਲ ਤੱਕ ਇਹ ਵਾਰ ਕਰਦੀ ਸੀ। ਸੋ ਇਹਨਾਂ ਫਟਣਾ ਹੀ ਜਾ ਕੇ ਇਹਦੇ ਗੋਲੇ ਨੇ ਇੱਕ ਮੀਲ ਦੇ ਉੱਤੇ ਸੀ ਦੁਸ਼ਮਣ ਦੀ ਫੌਜ ਦੇ ਸਿਰ ਤੇ। ਇਹ ਉੱਨੀਵੀਂ ਸਦੀ ਦੇ ਸ਼ੁਰੂਆਤ ਦੀ ਸਭ ਤੋਂ ਐਡਵਾਂਸਡ ਵੈਪਨ ਸਿਸਟਮ ਹੈ। ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਬਰੂਨਾਈ ਸਟੇਡੀਅਮ england ਵਿੱਚ ਪਈ ਹੈ। ਇਹ ਖਾ ਇਹ ਵਾਲਾ ਜਿਹੜਾ ਪੀਸ ਹੈ, ਇਹ ਫੌਜੇ ਖਾਸ ਜਿਹੜੀ ਰਾਇਲ ਬ੍ਰਿਗੇਡ ਸੀ ਉਹਦੇ ਕੋਲੇ ਸੀ ਔਰ ਲਾਹੌਰ ਦਰਬਾਰ 'ਚ ਸੀਗਾ। ਪਹਿਲਾਂ ਤਾਂ ਜਿਹੜਾ ਐਮਪੀ ਲੈਡ ਫੰਡ ਹੋਏਗਾ, ਉਹਦੇ 'ਚ ਪਹਿਲੇ ਕਾਰਜਾਂ 'ਚੋਂ ਹੈ ਵੀ ਇਸ ਜਗ੍ਹਾ ਦੀ ਜੋ ਵੀ ਮੁਰੰਮਤ ਹੋਣ ਵਾਲੀ ਹੈ ਉਹ ਅਸੀਂ ਕਰਾਵਾਂਗੇ ਐਮਪੀ ਲੈਡ ਫੰਡ 'ਚੋਂ।
maharaja ranjit singh ਸਿੱਖਾਂ ਦਾ ਕਹਿੰਦੇ ਰਾਜਾ ਸੀ ਜੀ, ਪੰਜਾਬ 'ਚ ਕੋਈ ਤੋਪ ਨਹੀਂ ਇਹਦੇ ਨਾਲ ਦੀ ਅਜੇ ਤੱਕ ਕਿਤੇ ਪਈ?
ਪੰਜਾਬ ਦੀ ਕੋਈ ਨਿਸ਼ਾਨੀ ਹੈ ਨਹੀਂ। ਇਹ ਮੈਂ ਫੋਟੋ ਸਪੈਸ਼ਲੀ england ਤੋਂ ਜਾ ਕੇ ਲੈ ਕੇ ਆਇਆ, ਦੇਖ ਕੇ।
ਵੀ england ਤੋਂ ਲਿਆਂਦੀ ਹੈ?
ਹਾਂਜੀ, ਨਹੀਂ, ਫੋਟੋ ਖਿੱਚ ਕੇ ਲਿਆਇਆ england ਤੋਂ ਜਾ ਕੇ ਵੀ ਜੇ ਕੋਈ ਉਧਰ ਚ ਗੱਲ ਹੁੰਦੀ ਹੈ ਇੱਕ ਮੀਲ ਤੱਕ ਸਾਡੇ ਬੰਦਿਆਂ ਦੇ ਖਿਲਾਫ, ਤੇ ਫਿਰ ਉਹਨੂੰ ਕੰਟਰੋਲ ਕਰਨੇ ਇਹ ਸਾਰਾ ਐਲ ਪਹਾੜਾਂ ਤੇ ਇਹ ਇਹ ਵੈਪਨ ਸਿਸਟਮ ਇੰਸਟਾਲਡ ਸੀ।
ਕਿਉਂਕਿ ਕਹਿੰਦੇ ਵੀ ਜੇ ਪਾਕਿਸਤਾਨ ਦੀ ਪਈ ਹੋਈ ਅਸੀਂ ਲਿਆਵਾਂਗੇ ਜੀ, ਆਜੂਗੀ ਇਹ ਤਾਂ?
ਹੈ ਨਾ, ਫਿਰ ਡਰਾਇੰਗਸ ਲੈਣੀਆਂ, ਸਾਰਾ ਕੁਝ ਕਰਨਾ, ਆਪਾਂ ਕੋਈ ਖਿਡੌਣਾ ਤਾਂ ਬਣਾਉਣਾ ਨਹੀਂ, ਵਰਕਿੰਗ ਵੈਪਨ ਸਿਸਟਮ ਬਣਾਉਣਾ ਹੈ ਨਾ, ਉਹਦੇ ਸਰਕਾਰ ਦੀਆਂ ਇਜਾਜ਼ਤਾਂ ਵੀ ਚਾਹੀਦੀਆਂ ਨੇ, ਸਾਰਾ ਕੁਝ ਚਾਹੀਦਾ। ਹੁਣ ਸਰਕਾਰਾਂ ਨੂੰ ਅਪੀਲ ਅਪੂਲ ਕਰਕੇ ਫਾਇਦਾ ਨਹੀਂ, ਹਕੂਮਤ ਆਪਦੇ ਹੱਥ 'ਚ ਲੈਣੀ ਪੈਣੀ ਹੈ, ਤਾਂ ਹੀ ਕੌਮ ਦਾ ਕੁਝ ਬਣਨਾ ਹੈ। ਇਹ ਜਾਓ ਨਾ ਉੱਥੇ, ਉੱਥੇ ਸਾਰਾ ਕੁਝ ਇਸ ਕੈਨਨ ਦਾ, ਇਸ ਵੈਪਨ ਸਿਸਟਮ ਦਾ ਇਤਿਹਾਸ ਲਿਖਿਆ, ਜਿਹਨੂੰ ਅੱਜ ਦੀ ਤਰੀਕ ਦੇ ਬੋਫਰਸ ਨਹੀਂ ਕਹਿੰਦੇ, ਇਹ ਸਿੱਖ ਰਾਜ ਦੀ ਬੋਫਰਸ ਹੈ। england ਦੇ ਵਿੱਚ ਐਲਵਡਨ ਹਾਲ ਹੋ ਕੇ ਆਇਆ। ਹੁਣ ਐਲਵਡਨ ਹਾਲ ਬਹੁਤਿਆਂ ਨੂੰ ਪਤਾ ਨਹੀਂ ਹੋਊਗਾ, ਮਹਾਰਾਜਾ ਦਲੀਪ ਸਿੰਘ ਦਾ ਰਿਹਾਇਸ਼ ਸੀ। ਇਹ ਕੌਮ ਨੂੰ ਯਾਦ ਰੱਖਣਾ ਚਾਹੀਦਾ ਵੀ ਸਾਡਾ ਇਤਿਹਾਸ ਕੀ ਸੀ, ਸਾਡਾ ਪਿਛੋਕੜ ਕੀ ਸੀ, ਕਿਉਂਕਿ ਵੇਲੇ ਦੀਆਂ ਹਕੂਮਤਾਂ ਦੀ ਇਹੀ ਕੋਸ਼ਿਸ਼ ਹੈ ਵੀ ਅਸੀਂ ਆਪਦਾ ਇਤਿਹਾਸ ਭੁੱਲ ਜਾਈਏ। ਤੁਸੀਂ ਇਹ ਦੇਖੋ, ਬੜੀ ਤਰਾਸਦੀ ਹੈ, ਰਾਜਸਥਾਨ ਦੇ ਜਿੰਨੇ ਕਿਲੇ ਨੇ ਉਹ ਉਹਨਾਂ ਫੈਮਿਲੀਜ਼ ਨੂੰ ਉਵੇਂ ਹੀ ਰੱਖੇ ਹੋਏ ਨੇ, ਉਹ ਆਪਣਾ ਇਤਿਹਾਸ ਦੱਸਣਾ ਚਾਹੁੰਦੇ ਆ। ਪੈਲੇਸ ਸੀਗੇ ਸਟੇਟਾਂ ਦੇ, ਕਪੂਰਥਲੇ ਵਾਲਾ ਜਿਹੜਾ ਪੈਲੇਸ ਹੈ ਉਹਨੂੰ ਸੈਨਿਕ ਸਕੂਲ ਬਣਾਤਾ, ਜਿਹੜਾ ਮੋਤੀ ਬਾਗ ਪਟਿਆਲੇ ਸੀ ਉਹਨੂੰ ਨੈਸ਼ਨਲ ਸਕੂਲ ਆਫ ਸਪੋਰਟਸ ਬਣਾਤਾ।
ਉਹ ਤੁਹਾਨੂੰ ਦੱਸਣਾ ਹੀ ਨਹੀਂ ਚਾਹੁੰਦੇ ਵੀ ਇੱਥੇ ਕਦੀ ਤੁਹਾਡਾ ਰਾਜ ਭਾਗ ਸੀਗਾ, ਤੁਹਾਡੇ ਤੇ ਮਹਿਲ ਮੁਨਿਆਰੇ ਤੁਹਾਡੇ ਸੀ, ਲਾਹੌਰ ਸਾਡੇ ਕੋਲੋਂ ਛੁੱਟ ਗਿਆ। ਹੁਣ ਇੱਥੇ ਦੇਖ ਰਿਹਾ ਸੀ, ਇੱਥੇ ਗੱਲ ਹੋ ਰਹੀ ਸੀ ਸਟੇਜ ਤੋਂ ਭਈ ਚਾਲੀ ਸਾਲ nishan sahib ਲਾਹੌਰ ਝੂਲਦਾ ਰਿਹਾ, ਚਾਲੀ ਸਾਲ ਨਹੀਂ ਝੂਲਦਾ ਰਿਹਾ।
ਚੌਂਕੀ ਸਰਕਾਰੇ ਖਾਲਸਾ ਰੂਪਨਗਰ ਵਿਖੇ ਜਿੱਥੇ ਇੱਕ ਮੋਰਚਾ ਲੱਗਿਆ ਤੇ ਉਹ ਜਗ੍ਹਾ ਜਿਹੜੀ ਪੌਣੇ ਦੋ ਸਦੀਆਂ ਤੋਂ ਆਬਾਦ ਨਹੀਂ ਸੀ ਹੋਈ, ਉਹ ਆਬਾਦ ਹੋ ਗਈ। ਅੱਜ ਖਾਲਸੇ ਦਾ ਬੜਾ ਵੱਡਾ ਇਕੱਠ ਹੋਇਆ, ਜਿੱਥੇ ਬਹੁਤ ਸਾਰੀਆਂ ਸੰਗਤਾਂ ਪਹੁੰਚੀਆਂ। ਉੱਥੇ khushpal singh ਜੀ ਮਾਨ ਵੀ ਸਾਡੇ ਨਾਲ ਹੈ ਤੇ ਇਹ ਕਹਿੰਦੇ ਕੋਈ ਸਰਪ੍ਰਾਈਜ਼ ਹੈ ਮੇਰੇ ਕੋਲ, ਕੋਈ ਖਾਸ ਗੱਲ ਜਿਹੜੀ ਮੈਂ ਤੁਹਾਡੇ ਨਾਲ ਕਰਨੀ ਹੈ, ਸੋ ਗੱਲਬਾਤ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਹਾਲ ਹੈ?
ਅੱਜ ਤੁਸੀਂ ਖਾਸ ਗੱਲ ਦੀ ਗੱਲ ਕਰ ਰਹੇ ਹੋ, ਹਾਲ ਠੀਕ ਹੈ ਜੀ, ਚੜ੍ਹਦੀ ਕਲਾ। ਤੁਸੀਂ ਕਹਿ ਰਹੇ ਵੀ ਬੜੀ ਖਾਸ ਗੱਲ ਹੈ, ਕਿਹੜੀ ਤੋਪ ਕੱਢਣੀ ਹੈ ਜੀ ਅੱਜ?
ਆਹ ਹੈ ਜੀ।
ਅੱਛਾ, ਇਹ ਤਾਂ ਸੱਚੀ ਤੋਪ ਕੱਢ ਲਈ ਜੀ ਤੁਸੀਂ। ਕੀ ਇਤਿਹਾਸ ਹੈ ਜੀ ਇਸ ਤੋਪ ਦਾ?
ਇਹ ਜਿਹੜੀ ਤੋਪ ਹੈ ਜੀ, ਇਹ ਇਹਨੂੰ ਅੰਗਰੇਜ਼ਾਂ ਨੇ ਇਹਦਾ ਨਾਂ ਦਿੱਤਾ ਹੋਇਆ ਹੈ ਦ Sikh cruise missile.
Sikh cruise missile
ਆਹ ਦੇਖੋ ਲਿਖਿਆ ਹੋਇਆ ਦ Sikh cruise missile. ਸੋ ਇਹ ਤੋਪ ਦੀ ਖਾਸੀਅਤ ਇਹ ਹੈ ਵੀ ਇਹਦਾ ਜਿਹੜਾ ਵਾਰ ਹੈ ਉਹ ਅੱਧਾ ਮੀਲ, ਪੌਣਾ ਮੀਲ, ਇੱਕ ਮੀਲ ਤੱਕ ਇਹ ਵਾਰ ਕਰਦੀ ਸੀ। ਸੋ ਇਹਨਾਂ ਫਟਣਾ ਹੀ ਜਾ ਕੇ ਇਹਦੇ ਗੋਲੇ ਨੇ ਇੱਕ ਮੀਲ ਦੇ ਉੱਤੇ ਸੀ ਦੁਸ਼ਮਣ ਦੀ ਫੌਜ ਦੇ ਸਿਰ ਤੇ।
ਉਹਨਾਂ ਸਮਿਆਂ ਦੀ ਹਾਈਟੈਕ ਸੀ।
ਇਹ ਉੱਨੀਵੀਂ ਸਦੀ ਦੇ ਸ਼ੁਰੂਆਤ ਦੀ ਸਭ ਤੋਂ ਐਡਵਾਂਸਡ ਵੈਪਨ ਸਿਸਟਮ ਹੈ।
ਲਾ ਮਿਸਾਲ।
ਮਤਲਬ ਅੰਗਰੇਜ਼ ਇਹਨੂੰ ਕਹਿੰਦਾ ਵੀ ਸਾਡੇ ਕੋਲੇ ਵੀ ਇਹ ਹੈ ਨਹੀਂ ਸੀ। ਔਰ ਖਾਸੀਅਤ ਇਹ ਹੈ, ਇਹ ਇੱਥੇ ਵੀ ਬੀੜੀ ਹੋਈ ਸੀ, ਇਹ ਇੱਥੇ ਬੀੜੀ ਹੋਈ ਸੀ।
ਅੱਛਾ ਜੀ,
ਇਹਦੇ ਨਾਲ ਦੀਆਂ ਪੰਜਾਹ ਤੋਪਾਂ ਅਠਾਰਾਂ ਸੌ ਪੰਤਾਲੀ ਦੇ ਜੰਗ 'ਚ ਅੰਗਰੇਜ਼ ਨੇ ਕੈਪਚਰ ਕੀਤੀਆਂ ਤੇ ਅਠਾਰਾਂ ਸੌ ਉਣੰਜਾ ਵਾਲੇ ਜੰਗ 'ਚ ਚਾਲੀ ਤੋਪਾਂ ਇਹਦੇ ਨਾਲ ਦੀਆਂ ਕੈਪਚਰ ਹੋਈਆਂ।
ਅੱਛਾ ਜੀ,
ਸੋ ਆਹ ਜਿਹੜੀ ਫੋਟੋ ਤੁਸੀਂ ਦੇਖ ਰਹੇ ਹੋ, ਇਹ ਬਰੂਨਾਈ ਸਟੇਡੀਅਮ england ਵਿੱਚ ਪਈ ਹੈ।
ਅੱਛਾ ਜੀ,
ਇਹ ਖਾ ਇਹ ਵਾਲਾ ਜਿਹੜਾ ਪੀਸ ਹੈ, ਇਹ ਫੌਜੇ ਖਾਸ ਜਿਹੜੀ ਰਾਇਲ ਬ੍ਰਿਗੇਡ ਸੀ ਉਹਦੇ ਕੋਲੇ ਸੀ ਔਰ ਲਾਹੌਰ ਦਰਬਾਰ 'ਚ ਸੀਗਾ, because ਇਹ ਬੜਾ ਔਰਨਾਮੈਂਟਲ ਕਢਾਈ ਕੀਤਾ ਹੋਇਆ ਪੀਸ ਹੈ।
ਹਾਂਜੀ, ਅੱਛਾ ਜੀ,
ਤੇ ਇਹ ਫਿਰ ਅੰਗਰੇਜ਼ ਅਠਾਰਾਂ ਸੌ ਉਣੰਜਾ ਤੋਂ ਬਾਅਦ ਇਹਨੂੰ england ਲੈ ਗਏ।
ਅੱਛਾ ਜੀ,
ਇਤਿਹਾਸ 'ਚ ਵੀ ਇਹਦੇ ਨਾਲ ਦੀਆਂ ਪੰਜਾਹ ਤੋਪਾਂ ਅੰਗਰੇਜ਼ ਨੇ ਅਠਾਰਾਂ ਸੌ ਪੰਤਾਲੀ ਦੇ ਜੰਗ ਤੋਂ ਬਾਅਦ ਕੈਪਚਰ ਕੀਤੀਆਂ ਤੇ ਤੀਹ ਤੋਂ ਪੈਂਤੀ ਤੋਪਾਂ ਇਹਦੇ ਨਾਲ ਦੀਆਂ ਉਹਨਾਂ ਨੇ ਅਠਾਰਾਂ ਸੌ ਉਣੰਜਾ ਦੇ ਜੰਗ ਤੋਂ ਬਾਅਦ ਖਾਲਸਾ ਫੌਜ ਦੀਆਂ ਕੈਪਚਰ ਕੀਤੀਆਂ।
ਅੱਛਾ ਜੀ,
ਔਰ ਸਭ ਤੋਂ ਵੱਡੀ ਗੱਲ ਹੈ, ਇਹ ਲਾਹੌਰ ਔਰ ਪੰਜਾਬ ਦੀ ਬਣੀ ਹੋਈ ਤੋਪ ਹੈ ਔਰ ਉੱਨੀਵੀਂ ਸਦੀ ਦਾ ਸਭ ਤੋਂ ਐਡਵਾਂਸਡ ਵੈਪਨ ਸਿਸਟਮ ਹੈ। ਤੇ ਜੇ ਕੌਮ ਅਕਾਲੀ ਦਲ ਅੰਮ੍ਰਿਤਸਰ ਨੂੰ ਫਤਵਾ ਬਖਸ਼ਦੀ ਹੈ, ਪਹਿਲਾਂ ਦਾ ਜਿਹੜਾ ਐਮਪੀ ਲੈਡ ਫੰਡ ਹੋਏਗਾ ਉਹਦੇ ਚੋਂ ਪਹਿਲੇ ਕਾਰਜਾਂ ਚੋਂ ਹੈ ਵੀ ਇਸ ਜਗ੍ਹਾ ਦੀ ਜੋ ਵੀ ਮੁਰੰਮਤ ਹੋਣ ਵਾਲੀ ਹੈ ਉਹ ਅਸੀਂ ਕਰਾਵਾਂਗੇ ਐਮਪੀ ਲੈਡ ਫੰਡ ਚੋਂ। ਉਸ ਤੋਂ ਬਾਅਦ ਇਹਦੇ ਨਾਲ ਦੀ ਤੋਪ ਜੇ ਸਾਨੂੰ ਕਿਤੋਂ ਪਾਕਿਸਤਾਨ ਤੋਂ ਮਿਲ ਗਈ, ਜਾਂ england ਚੋਂ ਮਿਲ ਗਈ ਤੇ ਉਹ ਲਿਆ ਕੇ, ਕਿਉਂਕਿ ਇਹੀ ਬੀੜੀ ਹੋਈ ਸੀ ਇੱਥੇ।
maharaja ranjit singh ਸਿੱਖਾਂ ਦਾ ਕਹਿੰਦੇ ਰਾਜਾ ਸੀ ਜੀ, ਪੰਜਾਬ 'ਚ ਕੋਈ ਤੋਪ ਨਹੀਂ ਇਹਦੇ ਨਾਲ ਦੀ ਅਜੇ ਤੱਕ ਕਿਤੇ ਪਈ।
ਪੰਜਾਬ ਦੀ ਕੋਈ ਨਿਸ਼ਾਨੀ ਹੈ ਨਹੀਂ।
ਅੱਛਾ ਜੀ।
ਸਾਡੀ ਰਾਜਧਾਨੀ ਤਾਂ ਲਾਹੌਰ ਰਹਿ ਗਈ, ਸਾਡਾ ਸਾਰਾ ਕੁਝ ਤਾਂ ਲਾਹੌਰ ਰਹਿ ਗਿਆ। ਸੋ ਇਸ ਵੇਲੇ ਜਿਹੜਾ ਚੜ੍ਹਦਾ ਪੰਜਾਬ ਹੈ, ਉਹਦੇ ਵਿੱਚ ਇਹ ਕੋਈ ਨਿਸ਼ਾਨੀ ਨਹੀਂ ਹੈ। ਇਹ ਮੈਂ ਫੋਟੋ ਸਪੈਸ਼ਲੀ england ਤੋਂ ਜਾ ਕੇ ਲੈ ਕੇ ਆਇਆ, ਦੇਖ ਕੇ ਆ।
ਫੋਟੋ ਵੀ england ਤੋਂ ਲਿਆਂਦੀ ਹੈ ਜੀ।
ਹਾਂਜੀ, ਨਹੀਂ, ਫੋਟੋ ਖਿੱਚ ਕੇ ਲਿਆਇਆ england ਤੋਂ ਜਾ ਕੇ। ਇਹ ਜਦੋਂ ਆਪਾਂ ਪਿੱਛੇ ਇੱਥੇ ਮਿਲੇ ਸੀ, ਉਦੋਂ ਮੈਂ ਫਿਰ ਇਹਦੇ ਤੇ ਰਿਸਰਚ ਕਰਨੀ ਸ਼ੁਰੂ ਕੀਤੀ ਵੀ ਇੱਥੇ ਕਿਹੜਾ ਵੈਪਨ ਸਿਸਟਮ ਲੱਗਿਆ ਹੋਇਆ ਸੀ। ਫਿਰ ਮੈਂ ਲੱਭਿਆ ਵੈਪਨ ਸਿਸਟਮ ਕਿੱਥੇ ਪਿਆ ਹੈਗਾ ਕੋਈ। ਫਿਰ ਮੈਨੂੰ ਉੱਥੇ ਬਰੂਨਾਈ ਸਟੇਡੀਅਮ england 'ਚ ਮਿਲਿਆ। ਮੈਂ ਫਰਵਰੀ 'ਚ ਗਿਆ ਸੀ ਇਸ ਸਾਲ ਤੇ ਫਿਰ ਮੈਂ ਸਾਰਾ ਕੁਝ ਉੱਥੋਂ ਲੈ ਕੇ ਆਇਆ ਸੀ।
ਹੋਰ ਕਿੱਦਾਂ ਦਾ ਮਾਹੌਲ ਸੀ ਜੀ, ਤੁਸੀਂ ਰਿਸਰਚ ਕੀਤੀ ਪਤਾ?
ਆਰਟਿਲਰੀ, ਇਹ ਬੇਸਿਕਲੀ ਆਰਟਿਲਰੀ ਬੈਟਰੀ ਕਿਹਾ ਜਾਂਦਾ ਇਹਨੂੰ ਫੌਜ ਦੀ ਲੈਂਗੁਏਜ ਵਿੱਚ, ਤੋਪਖਾਨਾ। ਸੋ ਤੋਪਖਾਨਾ ਦਾ ਸੀ, ਕਿਉਂਕਿ ਜਦੋਂ ਮਹਾਰਾਜਾ ਸਾਹਿਬ ਜਾਂ ਕੋਈ ਸਿੱਖ ਜਰਨੈਲ ਜਾਂ ਸਿੱਖ ਫੌਜ ਨਹਿਰ ਦਰਿਆ ਪਾਰ ਕਰਕੇ ਉੱਧਰ ਜਾਂਦੇ ਸੀ, ਉਹਨਾਂ ਨੂੰ ਪ੍ਰੋਟੈਕਸ਼ਨ ਤਾਂ ਦੇਣੀ ਸੀ ਨਾ ਕਵਰ ਫਾਇਰ ਨਾਲ, ਵੀ ਜੇ ਕੋਈ ਉਧਰ ਚ ਗੱਲ ਹੁੰਦੀ ਹੈ ਇੱਕ ਮੀਲ ਤੱਕ ਸਾਡੇ ਬੰਦਿਆਂ ਦੇ ਖਿਲਾਫ, ਤੇ ਫਿਰ ਉਹਨੂੰ ਕੰਟਰੋਲ ਕਰਨੇ, ਇਹ ਸਾਰਾ ਐ ਪਹਾੜਾਂ ਤੇ ਇਹ ਇਹ ਵੈਪਨ ਸਿਸਟਮ ਇੰਸਟਾਲਡ ਸੀਗਾ।
ਅੱਛਾ ਜੀ। ਮਤਲਬ ਜੇ ਇੱਥੇ ਤੇ ਪਾਰ ਕਰਕੇ ਵੀ ਲੰਘ ਜਾਂਦੀ ਸੀ ਖਾਲਸਾ ਫੌਜ, ਕੋਈ ਤਿੰਨ ਪੰਜ ਨਹੀਂ ਸੀ ਅੱਗੇ ਕਰ ਸਕਦਾ।
ਹਾਂ, ਸੋ ਬੇਸਿਕਲੀ ਕਿਉਂਕਿ ਉਹ ਹੈਗਾ ਨੀਵਾਂ ਏਰੀਆ, ਇਹ ਪਹਾੜ ਉੱਚਾ ਹੈ। ਸੋ ਅੰਗਰੇਜ਼ ਜਦੋਂ ਸਾਡੇ ਬੰਦੇ ਉੱਧਰ ਜਾਂਦੇ ਸੀ ਸਮਝੌਤੇ ਲਈ, ਕੋਈ ਗੱਲਬਾਤ ਕਰਨ ਨੂੰ, ਉਹਨਾਂ ਦੀ ਪ੍ਰੋਟੈਕਸ਼ਨ ਤਾਂ ਕਰਨੀ ਹੈ ਨਾ, ਵੀ ਜੇ ਉੱਧਰ ਕੋਈ ਗੜਬੜ ਹੋਏਗੀ ਤਾਂ ਇੱਧਰ ਇਹ ਤੋਪਾਂ ਤਿਆਰ ਸੀ।
ਤੁਸੀਂ ਕਹਿੰਦੇ ਵੀ ਜੇ ਪਾਕਿਸਤਾਨ ਵੀ ਪਈ ਹੋਈ ਸੀ ਲਿਆਵਾਂਗੇ ਜੀ, ਆਜੂਗੀ ਇਦਾਂ?
ਵੇਖੋ, ਕੰਮ ਕਰਨਾ ਫਰਜ਼ ਹੈ, ਕੋਸ਼ਿਸ਼ ਕਰਨਾ ਫਰਜ਼ ਹੈ। ਆ ਕੱਢ ਕੇ ਲਿਆਂਦਾ ਨਾ ਕਿਤੋਂ, ਤੇ ਜੇ ਨਾ ਹੋਈ, ਜੇ ਐਡਾ ਹੀ ਔਖਾ ਹੋਇਆ ਨਾ ਹੋਈ, ਫਿਰ ਇਹਦੀਆਂ england ਤੋਂ ਹੀ ਡਰਾਇੰਗਸ ਲਿਆਵਾਂਗੇ, ਇਹ ਦੁਬਾਰਾ ਪੰਜਾਬ 'ਚ ਬਣਾਵਾਂਗੇ।
ਅੱਛਾ ਜੀ।
ਇਹ ਕੌਮ ਨਾਲ ਵਾਅਦਾ ਹੈ, ਕੌਮ ਤਾਕਤ ਬਖਸ਼ੇ, ਇਹ ਇਹ ਕਰਕੇ ਦਿਖਾਵਾਂਗੇ।
ਨਹੀਂ, ਜੇ ਐਮਪੀ ਬਣੋਗੇ ਤਾਂ ਹੀ ਕਰੋਗੇ ਜੀ, ਜੇ ਬਣਾਉਣੀ ਹੈ ਫਿਰ ਤਾਂ ਆਪਾਂ ਹੁਣ ਵੀ ਬਣਾ ਸਕਦੇ ਹਾਂ।
ਬਣਾ ਸਕਦੇ ਹਾਂ, ਪਰ ਇਦਾਂ ਹੈ ਨਾ, ਫਿਰ ਡਰਾਇੰਗਸ ਲੈਣੀਆਂ, ਸਾਰਾ ਕੁਝ ਕਰਨਾ, ਆਪਾਂ ਕੋਈ ਖਿਡੌਣਾ ਤਾਂ ਬਣਾਉਣਾ ਨਹੀਂ, ਵਰਕਿੰਗ ਵੈਪਨ ਸਿਸਟਮ ਬਣਾਉਣਾ ਹੈ ਨਾ, ਉਹ ਲਈ ਸਰਕਾਰ ਦੀਆਂ ਇਜਾਜ਼ਤਾਂ ਵੀ ਚਾਹੀਦੀਆਂ ਨੇ, ਸਾਰਾ ਕੁਝ ਚਾਹੀਦਾ। ਸੋ ਇਹ ਇਹ ਵੈਪਨ ਸਿਸਟਮ ਕਿਉਂਕਿ ਪਾਕਿਸਤਾਨ ਤੋਂ ਜੇ ਲਿਆਉਣਾ ਵੀ ਹੈ, ਜੇ ਸਾਨੂੰ ਮਿਲ ਵੀ ਜਾਂਦੀ ਹੈ, ਕੋਈ ਖਰਾਬ ਵੀ ਮਿਲ ਜਾਂਦੀ ਹੈ, ਸਾਨੂੰ ਰਿਸਟੋਰ ਵੀ ਕਰਨੀ ਪਏ, ਸੋ ਇਹ ਇਹ ਬਿਨਾਂ ਸਰਕਾਰ ਨਾਲ ਤਾਂ ਸਾਨੂੰ ਉਹ ਕਰਨਾ ਹੀ ਪਊਗਾ ਕੋਈ।
ਫਿਰ ਤੁਸੀਂ ਲੈਣ ਜਾ ਰਹੇ ਹੋ ਹਿੱਸਾ ਆਉਣ ਵਾਲੀ ਚੋਣਾਂ 'ਚ? ਕਿਉਂਕਿ ਰਾਜਨੀਤੀ ਦਾ ਹੀ ਤਾਂ ਇਹ ਸਾਰਾ ਪ੍ਰੋਗਰਾਮ ਹੈ, ਰਾਜਨੀਤੀ ਨੂੰ ਇਹ ਰਿਪਰੈਜ਼ੈਂਟ ਕਰਦਾ ਹੈ।
ਬਿਲਕੁਲ ਬਿਲਕੁਲ ਜੀ, ਕੌਮ ਨੇ ਜੇ ਮਿਹਰ ਕੀਤੀ, ਗੁਰੂ ਨੇ ਬਖਸ਼ਿਸ਼ ਕੀਤੀ ਤਾਂ ਪਾਰਲੀਮੈਂਟ 'ਚ ਜਾ ਕੇ ਬੋਲਾਂਗੇ ਅਨੰਦਪੁਰ ਸਾਹਿਬ ਤੋਂ। ਇਹ ਸਾਹਮਣੇ ਆਹ ਹੀ ਹਲਕਾ ਹੈ ਜਿੱਥੇ ਖੜੇ ਆਪਾਂ, ਤਾਂ ਹੀ ਮੈਂ ਕਿਹਾ ਨਾ ਵੀ ਐਮਪੀ ਲੈਡ ਫੰਡ ਚੋਂ ਪਹਿਲਾ ਕੰਮ ਇਹੀ ਹੋਊਗਾ।
ਸੋ ਇਹ ਹੈਗਾ ਤੇ ਇਹ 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 ਵੈਪਨ ਸਿਸਟਮ ਇੱਥੇ ਰਿਸਟੋਰ ਹੋਣਾ ਚਾਹੀਦਾ। ਜੇ ਇਹੀ ਮੇਰੀਆਂ ਮਤਲਬ ਹੁਣ ਸਰਕਾਰਾਂ ਨੂੰ ਅਪੀਲ ਅਪੂਲ ਕਰਕੇ ਫਾਇਦਾ ਨਹੀਂ, ਹਕੂਮਤ ਆਪਦੇ ਹੱਥ 'ਚ ਲੈਣੀ ਪੈਣੀ ਹੈ, ਤਾਂ ਹੀ ਕੌਮ ਦਾ ਕੁਝ ਬਣਨਾ ਹੈ।
ਆ ਹੁਣ ਸਮਾਗਮ ਨੂੰ ਕਿੱਦਾਂ ਦੇਖਦੇ ਹੋ? ਇੱਕ ਦਿਨ ਤੁਸੀਂ ਪਹਿਲਾਂ ਆਏ ਸੀ, ਤੁਸੀਂ ਪਹਿਲਾਂ ਵੀ ਆਉਂਦੇ ਰਹੇ ਹੋ ਤੇ ਗੱਲਾਂ ਬਾਤਾਂ ਉਦੋਂ ਵੀ ਹੋਈਆਂ ਸੀ। ਅੱਜ ਹੁਣ ਜਿਹੜੀ ਇਹ ਪ੍ਰਾਪਤੀ ਹੋਈ ਆ, ਇਹਨੂੰ ਕਿੱਦਾਂ ਦੇਖਦੇ?
ਬੜੀ ਚੜ੍ਹਦੀ ਕਲਾ ਵਾਲੀ ਗੱਲ ਹੈ। ਇਹ ਕੌਮ ਦਾ ਜਿਹੜਾ ਇਹ ਭਵਿੱਖ ਹੈ ਨਾ, ਜਿਹੜੀਆਂ ਸਾਡੀਆਂ ਆਉਣ ਵਾਲੀਆਂ ਨਸਲਾਂ ਹੈ, ਉਹਨਾਂ ਨੂੰ ਸਾਡੀ ਧਰੋਹਰ ਹੈ। ਜਿੱਥੇ ਤੱਕ ਇਤਿਹਾਸ ਹੈ, ਜਿਵੇਂ ਮੈਂ ਆਹ ਤੁਹਾਨੂੰ ਦੱਸ ਰਿਹਾ, ਇਹ ਚੀਜ਼ਾਂ ਜਦੋਂ ਵੇਖੋਗੇ ਸਾਡੀਆਂ ਆਉਣ ਵਾਲੀਆਂ ਨਸਲਾਂ, ਉਹਨਾਂ ਨੂੰ ਯਾਦ ਆਏਗਾ ਵੀ ਅਸੀਂ ਅੱਜ ਅਮਰੀਕਾ ਸਭ ਤੋਂ ਐਡਵਾਂਸਡ ਵੈਪਨ ਸਿਸਟਮ ਹੈ। ਜਦੋਂ england ਕਹਿੰਦਾ ਹੈ ਬਈ ਉੱਨੀਵੀਂ ਸਦੀ ਦਾ ਇਹ ਸਭ ਤੋਂ ਐਡਵਾਂਸਡ ਵੈਪਨ ਸਿਸਟਮ ਸੀਗਾ। ਸੋ ਇਹ ਇਹ ਅਸੀਂ, ਔਰ ਸਭ ਤੋਂ ਵੱਡੀ ਗੱਲ ਹੈ ਪੰਜਾਬ ਦਾ ਬਣਿਆ ਹੋਇਆ। ਸੋ ਇਹ ਜਾਓ ਨਾ ਉੱਥੇ, ਉੱਥੇ ਸਾਰਾ ਕੁਝ ਇਸ ਕੈਨਨ ਦਾ, ਇਸ ਵੈਪਨ ਸਿਸਟਮ ਦਾ ਇਤਿਹਾਸ ਲਿਖਿਆ, ਜਿਹਨੂੰ ਅੱਜ ਦੀ ਤਰੀਕ ਦੇ ਬੋਫਰਸ ਨਹੀਂ ਕਹਿੰਦੇ, ਇਹ ਸਿੱਖ ਰਾਜ ਦੀ ਬੋਫਰਸ ਹੈ।
ਜਿਹੜੀ ਹੁਣ ਸੰਗਤ ਹੈ ਜਾਂ ਬਹੁਤ ਸਾਰੀ ਸੰਗਤ ਇੱਥੇ ਪਹੁੰਚੀ ਹੈ ਜਾਂ ਸੰਗਤ ਅੱਜ ਘਰਾਂ 'ਚ ਬੈਠੀ ਦੇਖ ਰਹੀ ਹੈ, ਸੁਨੇਹਾ ਕੀ ਆ ਇਸ ਇਤਿਹਾਸ ਬਾਰੇ, ਇਹਨਾਂ ਪ੍ਰੋਗਰਾਮਾਂ ਬਾਰੇ?
ਸੁਨੇਹਾ ਇਹ ਹੈ ਭਈ ਕੌਮ ਨੂੰ ਆਪਦਾ ਇਤਿਹਾਸ ਦੇਖੋ, ਜਿਹੜੀਆਂ ਹਕੂਮਤਾਂ ਹੁੰਦੀਆਂ ਨੇ ਨਾ, ਜੇ ਤੁਸੀਂ ਗੁਲਾਮ ਹੋਵੋ ਤੇ ਜਿਹੜੀ ਹੁਕਮਰਾਨ ਹਕੂਮਤ ਹੁੰਦੀ ਹੈ, ਇੱਕ ਅੰਗਰੇਜ਼ੀ ਦਾ ਅੱਖਰ ਹੈ ਮੈਮਰੋਸਾਈਡ, ਜਿਵੇਂ ਜੈਨੋਸਾਈਡ ਹੈ ਨਾ, ਉਵੇਂ ਮੈਮਰੋਸਾਈਡ ਹੈ, ਵੀ ਕੌਮਾਂ ਨੂੰ ਇਹ ਭੁਲਾ ਦਿਓ ਵੀ ਉਹਨਾਂ ਦਾ ਇਤਿਹਾਸ ਕੀ ਹੈ। ਸਾਨੂੰ ਸਾਡਾ ਪਿਛਲੇ ਡੇਢ ਸੌ ਸਾਲ ਚ, ਪੌਣੇ ਦੋ ਸੌ ਸਾਲ ਚ ਸਾਨੂੰ ਸਾਡਾ ਜਿਹੜਾ ਇਤਿਹਾਸ ਹੈ ਉਹ ਭੁਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਉਹ ਇਤਿਹਾਸ ਨੂੰ ਯਾਦ ਕਰੋ। ਮੈਂ ਜਦੋਂ ਗਿਆ, ਮੈਂ england ਦੇ ਵਿੱਚ ਐਲਵਡਨ ਹਾਲ ਹੋ ਕੇ ਆਇਆ। ਹੁਣ ਐਲਵਡਨ ਹਾਲ ਬਹੁਤਿਆਂ ਨੂੰ ਪਤਾ ਨਹੀਂ ਹੋਊਗਾ, ਮਹਾਰਾਜਾ ਦਲੀਪ ਸਿੰਘ ਦਾ ਰਿਹਾਇਸ਼ ਸੀਗੀ। ਤੇ ਜਿਹੜੀ ਐਲਵਡਨ ਐਸਟੇਟ ਹੈ, ਜਿਹੜੀ ਮਹਾਰਾਜਾ ਦਲੀਪ ਸਿੰਘ ਦੀ ਐਲਵਡਨ ਐਸਟੇਟ ਸੀ, ਉਹ england ਦੀ ਸੈਕਿੰਡ ਬਿਗੇਸਟ ਐਸਟੇਟ ਹੈ, ਬਾਈ ਹਜ਼ਾਰ ਏਕੜ। ਤੁਸੀਂ ਸਿੱਖ ਰਾਜ ਦੀ ਮਹੱਤਤਾ ਉਸ ਵੇਲੇ ਦੀ ਜਿਹੜੀ ਦੁਨੀਆ ਦੀ ਹਕੂਮਤ ਹੈ, ਉਹ ਇਹ ਸਮਝੋ ਵੀ ਅਠਾਰਾਂ ਸੌ ਉਣੰਜਾ ਜਦੋਂ ਮਹਾਰਾਜਾ ਦਲੀਪ ਸਿੰਘ ਨੂੰ ਲੈ ਕੇ ਜਾਂਦੇ ਨੇ ਤੇ ਉਹਨੂੰ england ਦੇ ਵਿੱਚ ਇੱਕ ਸ਼ਹਿਜ਼ਾਦੇ ਤਰ੍ਹਾਂ ਰੱਖਿਆ ਜਾਂਦਾ ਹੈ ਤੇ england ਦੀ ਸੈਕਿੰਡ ਬਿਗੇਸਟ ਸਟੇਟ ਉਹਨੂੰ ਦਿੱਤੀ ਜਾਂਦੀ ਹੈ। ਤੇ ਜਦੋਂ ਮੁਗਲ ਬਾਦਸ਼ਾਹ ਨੂੰ ਅਠਾਰਾਂ ਸੌ ਸਤਵੰਜਾ ਚ ਬਹਾਦਰ ਸ਼ਾਹ ਜ਼ਫਰ ਨੂੰ ਇੱਥੋਂ ਦੇਸ਼ ਨਿਕਾਲਾ ਦਿੰਦੇ ਆ, ਉਹਨੂੰ ਜੇਲ੍ਹ ਦੇ ਵਿੱਚ ਇੱਕ ਕੋਠੜੀ ਵਿੱਚ ਰੱਖਿਆ ਜਾਂਦਾ।
ਮਤਲਬ ਖਾਲਸੇ ਰਾਜ ਦੀ ਇੰਨੀ ਅਹਿਮੀਅਤ ਸੀ ਵੀ ਉੱਥੇ ਵੀ ਸਟੇਟ ਦਿੱਤੀ ਜਾ ਕੇ।
ਉੱਥੇ ਸਟੇਟ ਦਿੱਤੀ ਬਾਈ ਹਜ਼ਾਰ ਏਕੜ, ਸੈਕਿੰਡ ਬਿਗੇਸਟ ਸਟੇਟ ਹੈ, ਗੂਗਲ ਕਰਕੇ ਕੋਈ ਦੇਖ ਲੇ, ਐਲਵਡਨ ਐਸਟੇਟ। ਔਰ ਉਹ ਜਿਹੜਾ ਥੈਟਫਰਡ ਸ਼ਹਿਰ ਹੈ, ਉਹਦੀ ਲਾਇਬ੍ਰੇਰੀ ਵੀ ਮਹਾਰਾਜਾ ਦਲੀਪ ਸਿੰਘ ਦੇ ਨਾਂ ਤੇ ਹੈ। ਔਰ ਉਹਦੇ ਟਾਊਨ ਹਾਲ 'ਚ ਮਹਾਰਾਜਾ ਦਲੀਪ ਸਿੰਘ ਦਾ ਬਹੁਤ ਵੱਡਾ ਬੁੱਤ ਲੱਗਿਆ ਹੋਇਆ, ਜਿਹੜਾ ਅੱਜ ਦੇ ਜਿਹੜਾ ਉੱਥੋਂ ਦਾ ਬਾਦਸ਼ਾਹ ਚਾਰਲਸ ਜਦੋਂ ਪ੍ਰਿੰਸ ਆਫ ਵੇਲਸ ਸੀਗਾ, ਉਹਨੇ ਇਨਾਗੁਰੇਟ ਕੀਤਾ ਸੀ।
ਤੇ ਉਹਦੇ ਥੱਲੇ ਲਿਖਿਆ ਹੋਇਆ, ਜਿਹੜੀ ਲਾਸਟ ਲਾਈਨ ਹੈ ਬੁੱਤ ਥੱਲੇ, that to this day the Sikh nation strives to gain its lost sovereignty. ਸੋ ਇਹ ਕੌਮ ਨੂੰ ਯਾਦ ਰੱਖਣਾ ਚਾਹੀਦਾ ਵੀ ਸਾਡਾ ਇਤਿਹਾਸ ਕੀ ਸੀ, ਸਾਡਾ ਪਿਛੋਕੜ ਕੀ ਸੀ, ਕਿਉਂਕਿ ਵੇਲੇ ਦੀਆਂ ਹਕੂਮਤਾਂ ਦੀ ਇਹੀ ਕੋਸ਼ਿਸ਼ ਹੈ ਵੀ ਅਸੀਂ ਆਪਦਾ ਇਤਿਹਾਸ ਭੁੱਲ ਜਾਈਏ। ਤੁਸੀਂ ਇਹ ਦੇਖੋ, ਬੜੀ ਤਰਾਸਦੀ ਹੈ, ਰਾਜਸਥਾਨ ਦੇ ਜਿੰਨੇ ਕਿਲੇ ਨੇ ਉਹ ਉਹਨਾਂ ਫੈਮਿਲੀਜ਼ ਨੂੰ ਉਵੇਂ ਹੀ ਰੱਖੇ ਹੋਏ ਨੇ, ਉਹ ਆਪਣਾ ਇਤਿਹਾਸ ਦੱਸਣਾ ਚਾਹੁੰਦੇ ਆ। ਸਾਡੇ ਜਿਹੜੇ ਪੈਲੇਸ ਸੀਗੇ ਸਟੇਟਾਂ ਦੇ, ਕਪੂਰਥਲੇ ਵਾਲਾ ਜਿਹੜਾ ਪੈਲੇਸ ਹੈ ਉਹਨੂੰ ਸੈਨਿਕ ਸਕੂਲ ਬਣਾਤਾ, ਜਿਹੜਾ ਮੋਤੀ ਬਾਗ ਪਟਿਆਲੇ ਸੀ ਉਹਨੂੰ ਨੈਸ਼ਨਲ ਸਕੂਲ ਆਫ ਸਪੋਰਟਸ ਬਣਾਤਾ। ਉਹ ਤੁਹਾਨੂੰ ਦੱਸਣਾ ਹੀ ਨਹੀਂ ਚਾਹੁੰਦੇ ਵੀ ਇੱਥੇ ਕਦੀ ਤੁਹਾਡਾ ਰਾਜ ਭਾਗ ਸੀਗਾ, ਤੁਹਾਡੇ ਇੱਥੇ ਮਹਿਲ ਮੁਨਿਆਰੇ ਤੁਹਾਡੇ ਸੀ, ਲਾਹੌਰ ਸਾਡੇ ਕੋਲੋਂ ਊਂ ਛੁੱਟ ਗਿਆ। ਸੋ ਜਿਹੜਾ ਗੱਲ ਤੁਸੀਂ ਪੁੱਛੀ ਸੀ, ਮੈਂ ਸਾਰੀ ਇੰਨਾ ਵੇਰਵਾ ਇਸ ਕਰਕੇ ਦਿੱਤਾ ਹੈ ਕਿ ਤੁਹਾਨੂੰ ਕੌਮ ਨੂੰ ਇਤਿਹਾਸ ਗੁਰੂ ਸਾਹਿਬ ਤੋਂ ਬਾਅਦ ਕਿਵੇਂ ਬਾਬਾ ਬੰਦਾ ਬਹਾਦਰ ਆਇਆ, ਕਿਵੇਂ ਮਿਸਲਾਂ ਹੋਈਆਂ। ਮੈਂ ਅੱਜ ਹੁਣ ਇੱਥੇ ਦੇਖ ਰਿਹਾ ਸੀ, ਇੱਥੇ ਗੱਲ ਹੋ ਰਹੀ ਸੀ ਸਟੇਜ ਤੋਂ ਭਈ ਚਾਲੀ ਸਾਲ nishan sahib ਲਾਹੌਰ ਝੂਲਦਾ ਰਿਹਾ। ਚਾਲੀ ਸਾਲ ਨਹੀਂ ਝੂਲਦਾ ਰਿਹਾ, ਪਹਿਲਾਂ ਤਾਂ ਸਤਾਰਾਂ ਸੌ ਨੜਿਨਵੇਂ ਤੋਂ ਅਠਾਰਾਂ ਸੌ ਉਣੰਜਾ, ਪੰਜਾਹ ਸਾਲ ਤਾਂ ਸਿੱਖ ਰਾਜ ਰਿਹਾ। ਉਦੋਂ ਪਹਿਲਾਂ ਭੰਗੀ ਮਿਸਲ ਕੋਲ ਸੀ ਲਾਹੌਰ। ਸੋ ਸਾਡਾ ਵਕਫਾ ਬਹੁਤ ਲੰਮਾ ਹੈ। ਅਸੀਂ ਇਹਨੂੰ ਇਹ ਅਠਾਰਾਂ ਸੌ ਸਤਾਰਾਂ ਸੌ ਸੱਠ ਤੋਂ ਬਾਅਦ, ਪੰਜਾਹ ਪਚਵੰਜਾ ਤੋਂ ਬਾਅਦ ਤੋਂ ਲੈ ਕੇ ਅਠਾਰਾਂ ਸੌ ਉਣੰਜਾ, ਸੌ ਸਾਲ ਖਾਲਸੇ ਦਾ ਚੜ੍ਹਦੀ ਕਲਾ ਰਹੀ ਹੈ ਇਸ ਖਿੱਤੇ 'ਚ।
ਇਹੀ ਨਿਸ਼ਾਨ ਸੀ ਜੀ ਜਿਹੜਾ ਇੱਥੇ ਲੱਗਿਆ ਹੋਇਆ, ਇਹੀ?
ਨਹੀਂ, ਜਿਹੜਾ maharaja ranjit singh ਦਾ ਨਿਸ਼ਾਨ ਸੀ ਨਾ, ਉਹਦੇ ਥੋੜਾ ਫਰਕ ਹੈ। ਉਹਦੇ 'ਚ ਇੱਕ ਤਾਂ ਅਕਾਲ ਸਹਾਇ ਸ਼ਾਹਮੁਖੀ 'ਚ ਲਿਖਿਆ ਹੋਇਆ ਹੈ।
ਇਹਦੇ ਵਿੱਚ ਵੀ ਲਿਖਿਆ ਹੋਇਆ ਜੀ, ਇੱਕ ਪਾਸੇ ਸ਼ਾਹਮੁਖੀ 'ਚ, ਇੱਕ ਪਾਸੇ ਪੰਜਾਬੀ 'ਚ।
ਹਾਂ, ਸੋ ਮੈਂ ਵੀ ਕਹਿ ਰਿਹਾ ਨਾ, ਉਹਦੇ 'ਚ ਗੁਰਮੁਖੀ 'ਚ ਨਹੀਂ ਸੀਗਾ, ਉਹਦੇ ਸ਼ਾਹਮੁਖੀ 'ਚ ਹੀ ਸੀਗਾ। ਸੋ ਇਹ ਨਿਸ਼ਾਨ ਸੀਗਾ, ਥੋੜਾ ਜਿਹਾ ਲੈਂਗੁਏਜ ਦਾ ਉਹਦਾ ਫਰਕ ਸੀਗਾ, ਬਾਕੀ ਬੇਸਿਕਲੀ ਇਹੀ ਸੀ। ਹੈ ਤਾਂ ਜਿਹੜਾ ਗੁਰੂ ਸਾਹਿਬ ਦਾ ਬਖਸ਼ਿਆ ਨਿਸ਼ਾਨ ਹੈ, ਉਹੀ ਸਿੱਖ ਰਾਜ ਦਾ ਸੀਗਾ।
ਹੁਣ ਤੋਪਾਂ ਆਉਣਗੀਆਂ ਜੀ ਫਿਰ ਇੱਥੇ?
ਕੋਸ਼ਿਸ਼ ਹੈ, ਗੁਰੂ ਗੁਰੂ ਦੀ ਬਖਸ਼ਿਸ਼ ਚਾਹੀਦੀ ਹੈ ਸਾਨੂੰ, ਇੰਨੀ ਤਾਕਤ ਬਖਸ਼ੇ ਗੁਰੂ, ਸੋਝੀ ਬਖਸ਼ੇ, ਕਿਉਂਕਿ ਇਹ ਇੰਟਰਨੈਸ਼ਨਲ ਕੰਮ ਹੈ। ਵੀ ਇਹ ਤੋਪ ਤੋਪਾਂ ਤਾਂ ਨਹੀਂ, ਪਰ ਤੋਪ ਤਾਂ ਜ਼ਰੂਰ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਮਿਹਰਬਾਨੀ।
ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਸੋ ਜਿੱਥੇ ਸੰਗਤ ਪਹੁੰਚ ਰਹੀ ਹੈ ਤਾਂ ਉਹਦੇ ਨਾਲ ਕੁਛ ਨਾ ਕੁਛ ਜ਼ਰੂਰ ਨਵਾਂ ਦੇਖਣ ਨੂੰ ਮਿਲ ਰਿਹਾ ਹੈ। ਤਾਂ ਹੁਣ khushpal singh ਜੀ ਨਾਲ ਜਿਹੜੀ ਗੱਲ ਹੋਈ ਹੈ, ਇਹਨਾਂ ਨੇ ਤੋਪ ਦੀ ਉਹ ਤਸਵੀਰ ਅਜੇ ਦਿਖਾਈ ਹੈ ਕਿ ਜਿਹੜੀ ਤੋਪ ਕਿਸੇ ਸਮੇਂ ਇੱਥੇ ਬੀੜੀ ਹੋਈ ਸੀ, ਉਹਦਾ ਇੱਕ ਤਸਵੀਰ ਤਾਂ ਮਿਲ ਗਈ, ਪਰ ਜਲਦ ਹੀ ਇੱਥੇ ਤੋਪ ਲਿਆਉਣ ਦੀ ਵੀ ਕੋਸ਼ਿਸ਼ ਕੀਤੀ ਜਾਵੇਗੀ। ਹੁਣ ਤੋਪ ਕਦੋਂ ਇੱਥੇ ਆਉਂਦੀ ਹੈ ਤੇ ਕਦੋਂ ਸੰਗਤ ਉਸ ਤੋਪ ਦੇ ਦਰਸ਼ਨ ਕਰ ਸਕਦੀ ਹੈ, ਕਦੋਂ ਸਿੱਖ ਆਪਣੇ ਇਤਿਹਾਸ ਬਾਰੇ ਜਾਣੂ ਹੋਣਗੇ, ਇਹ ਹੁਣ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਰਹੇਗੀ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.